ਲਓ ਜੀ, ਸੰਗਤਾਂ ਲੱਗੀਆਂ ਨਗਰ ਕੀਰਤਨ ਦੀ ਸਫਾਈ ਕਰਨ। ਇੱਧਰ ਚਾਚੀ ਹੁਣੀ ਲੱਗੇ ਆ, ਮਾਤਾ ਸ਼੍ਰੀ, ਬੀਬੀ ਸਾਡੀ ਅੰਦਰ ਆ। ਉਹ ਸਾਬੀ ਦੀ ਮੰਮੀ ਲੱਗੇ ਆ। ਹੈਂ? ਆਹ, ਬੀਬੀ ਨੇ ਬੀਪੀ ਵਧਾ ਲਿਆ ਰਾਤ ਦਾ। ਤੇ ਨਗਰ ਕੀਰਤਨ ਅੱਜ ਸਾਡੇ ਪਿੰਡ ਦਾ ਆਉਣਾ ਤੇ ਅੱਜ ਸਫਾਈ ਹੋ ਰਹੀ ਆ ਪੂਰੀ। ਆਹ ਉਹ ਪਰੇ ਵੀ ਲੱਗੇ ਆ ਤੋੜ ਤੱਕ। ਦੋ ਗੁਰਦੁਆਰਾ ਸਾਹਿਬ ਆ ਸਾਡੇ ਪਿੰਡ ਦੇ, ਇੱਕ ਵਿੱਚ ਆ ਪਿੰਡ ਦੇ। ਅੱਜ ਬਾਹਰਲੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਤੋਂ ਗੁਰੂ ਨਾਨਕ ਦੇਵ ਜੀ ਦੀਆਂ ਪ੍ਰਭਾਤ ਫੇਰੀਆਂ ਨਿਕਲਦੀਆਂ ਤੇ ਇੱਧਰੋਂ ਬਾਹਰ ਵਾਲੇ ਚ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ। ਤੇ ਅੱਜ ਇੱਧਰੋਂ ਨਗਰ ਕੀਰਤਨ ਨਿਕਲਣਾ ਆ। ਹੈਲੋ, ਕਿੱਦਾਂ ਫੇਰ?
ਠੀਕ ਹੈ।
ਕੀ ਕਰਦਾ ਪਿਆ ਤੂੰ?
ਕੁਛ ਨਹੀਂ।
ਕੁਛ ਤੇ ਕਰਦਾ ਹੀ ਆ। ਨਹੀਂ, ਤੂੰ ਸਫਾਈ ਨਹੀਂ ਕਰਦਾ? ਪੰਪਲ ਆਇਆ, ਪੰਪਲ ਨੂੰ ਮਿਲਣਾ। ਲਓ ਜੀ, ਇਹ ਦਰਾਣੀ ਜਠਾਣੀ ਆ ਤੇ ਦੋਨੇ ਜਾਣੀਆਂ ਸੇਵਾ ਕਰ ਰਹੀਆਂ ਤੇ ਨਾਲ ਅਸੀਂ ਵੀ ਸਫਾਈ ਸਫੂਈ ਕਰਾਈ ਆ। ਤੇ ਅੱਜ ਨਗਰ ਕੀਰਤਨ ਸਾਡੇ ਪਿੰਡ ਦਾ ਆਉਣਾ ਆ। ਇਹ ਸਾਡੀ ਵੱਡੀ ਤਾਈ ਆ, ਮਤਲਬ ਸਕੀ ਤਾਈ ਸਾਡੀ। ਤੇ ਉਧਰ ਵੀ ਲੱਗੇ ਆ ਸਾਰੇ ਜੱਦੋ-ਜਹਿਦ ਸਹਿ ਸੇਵਾ ਕਰਦੇ ਪਏ ਆ ਪੂਰੀ। ਗਲੀ ਲਿਸ਼ਕਾਤੀ ਆ ਪੂਰੀ। ਅਜੇ ਗਲੀਆਂ ਦਾ ਨਾ ਹਾਲਤ ਸਾਡੇ ਪਿੰਡ ਦੀ ਮੰਦੀ ਆ ਥੋੜ੍ਹੀ ਜਿਹੀ, ਐਤਕੀਂ ਹੁਣ ਸੜਕ ਬਣੂਗੀ ਤਾਂ ਫੇਰ ਕੰਮ ਹੋਊਗਾ ਸਹੀ। ਗਲੀਆਂ ਦੇ ਨਾ ਹਾਲਤ ਖਸਤਾ ਥੋੜ੍ਹੀ ਜਿਹੀ। ਤੇ ਨਗਰ ਕੀਰਤਨ ਅੱਜ ਤੁਹਾਨੂੰ ਪਿੰਡ ਦਾ ਦਿਖਾਵਾਂਗੇ ਤੇ ਦਰਸ਼ਨ ਕਰਵਾਵਾਂਗੇ। ਆ ਪੈਣ ਲੱਗੀਆਂ ਦੁੱਧ ਦੇ ਵਿੱਚ। ਪਾਓ ਸਰ। ਹਾਂਜੀ ਹਾਂਜੀ, ਪਾਓ। ਬੰਦੇ ਸਾਡੇ ਸਾਰੇ ਰੈਡੀ ਹੋ ਗਏ ਆ। ਉਧਰ ਬੰਦੇ ਸਾਡੇ ਨੇ ਦਮਾਲਾ ਬੰਨ੍ਹਿਆ ਆ। ਓਏ, ਇਹ ਕਿਹਨੇ ਬੰਨ੍ਹਿਆ? ਤੂੰ ਬੰਨ੍ਹਿਆ? ਦੋ ਬੰਨ੍ਹੇ ਕਿ ਇੱਕੋ ਹੀ ਆ?
ਦੋ।
ਕਿਆ ਬਾਤ ਆ, ਮੁੰਡਾ ਕਿੱਡਾ ਸੋਹਣਾ ਲੱਗਣ ਲੱਗ ਪਿਆ ਹਨਾ। ਹਾਏ ਹਾਏ, ਨਾਂ ਕੀ ਤੇਰਾ ਪੂਰਾ? ਨਾਂ ਦੱਸ ਦੇ।
ਸਤੀਨ ਜੋਤ।
ਠੀਕ ਆ। ਇਹ ਉਸਤਾਦ ਜੀ, ਤੁਸੀਂ ਕੀ ਫੜਿਆ ਆ?
ਇਹੀ ਤਾਂ ਮੇਨ ਚੀਜ਼ ਆ ਭਾਈ।
ਇਹ ਮੇਨ ਚੀਜ਼ ਆ। ਲਓ, ਇਹਦੇ ਵਿੱਚ ਗਿਰੀਆਂ, ਮੇਵੇ ਸਾਰੇ, ਇਹ ਸਾਰੇ ਦੁੱਧ ਦੇ ਵਿੱਚ ਜਾਣਗੇ। ਅੱਜ ਦੁੱਧ ਦਾ ਲੰਗਰ ਲੱਗ ਰਿਹਾ ਆ, ਨਾਲ ਮਿਸਤਰੀ ਵੀ ਲੱਗੇ ਆ ਤੇ ਆਪਾਂ ਹੁਣ ਰੋਡ ਤੇ ਲੈ ਜਾਣਾ ਆ। ਤੇ ਰੋਡ ਤੇ ਨਾਲੇ ਨਗਰ ਕੀਰਤਨ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ, ਨਾਲੇ ਲਾਜੇ ਦੇ ਤੇ ਤੁਸੀਂ ਕਰਦੇ ਰਹਿੰਦੇ ਦਰਸ਼ਨ। ਇਹ ਮੁੰਡੇ ਮੈਂ ਤੁਹਾਨੂੰ ਦਿਖਾਉਣੇ ਨਹੀਂ, ਥੋੜੇ ਦੂਜੇ ਰੂਪ ਚ ਆ ਹਲੇ।
ਕੱਲ ਤੂੰ ਪੱਗ ਨਹੀਂ ਬੰਨ੍ਹੀ ਹੋਈ।
ਤੇ ਪੂਰੇ ਤਿਆਰ ਹੋਏ ਆ। ਦੇਖੋ, ਨਗਰ ਕੀਰਤਨ ਦਾ ਚਾਅ ਸਾਡੇ ਇੱਥੇ ਪੂਰਾ ਆ। ਤੇ ਆਹ ਮੁੰਡੇ ਦੋਨੇ ਦਮਾਲੇ ਬੰਨ੍ਹੇ ਛੋਟੇ ਛੋਟੇ, ਕਿਆ ਸੋਹਣੇ ਲੱਗਦੇ। ਹਾਂਜੀ, ਚਲੋ ਦੱਸ, ਕੋਈ ਗੱਲ ਕਰਕੇ ਦੱਸ।
ਹੈਲੋ।
ਹਾਂ।
Welcome back to my new vlog.
ਹੈਂ? ਹੋਰ ਤਿਆਰੀਆਂ ਹੋ ਰਹੀਆਂ, ਲੰਗਰ ਆਪਾਂ ਹੁਣ ਲਾਵਾਂਗੇ ਇੱਥੇ। ਦੁੱਧ ਗਰਮ ਕੀਤਾ ਹੈ ਅੰਦਰਲੇ ਪਾਸੇ ਘਰ ਦੇ, ਤੇ ਇੱਥੇ ਲਾਵਾਂਗੇ ਤੇ ਇਧਰੋਂ ਬਾਹਰ ਵਾਲੇ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਊਗਾ। ਤੇ ਬੰਦੇ ਸਾਡੇ ਲੱਗੇ ਜੱਦੋ-ਜਹਿਦ ਚ ਪੂਰੀ ਸੇਵਾ ਕਰਨ ਦੇ ਮੂਡ ਦੇ ਵਿੱਚ ਅੱਜ ਪੂਰੀ। ਕੀ ਕਹਿੰਦੇ ਆ? ਨਹੀਂ ਤੇ ਸਾਈਡ ਤੇ ਕਰ ਦੋ ਮਾੜਾ ਜਿਹਾ।
ਟੇਬਲ ਪਿੱਛੇ ਲਾ ਲਓ ਨਾ ਉੱਥੇ।
ਪਿੱਛੇ ਲਾ ਲਓ। ਆ ਤੇ ਕੋਈ ਨਹੀਂ, ਪਿੱਛੇ ਲਾ ਲਓ ਤਾਂ ਕਿਹੜੀ ਗੱਲ ਆ?
ਏਦਾਂ ਲਾ ਲਓ ਟੇਬਲ, ਇਹ ਫੇਰ ਨਹੀਂ ਤੁਹਾਨੂੰ ਲੋੜ ਪੈਣੀ ਏਦਾਂ।
ਜਿੱਦਾਂ ਮਰਜ਼ੀ ਲਾ ਲਓ, ਏਦਾਂ ਵੀ, ਏਦਾਂ ਵੀ।
ਓ ਜਾ ਯਾਰ, ਮੈਂ ਡਿੱਗਣਾ ਇੱਥੇ। ਨਹੀਂ ਸੋਹਣੀ, ਉਹ ਵਿੱਚ ਪੈ ਜਾਣਾ। ਤੇ ਇਹਦੇ ਉੱਤੇ ਲਾ ਲਓ ਏਦਾਂ ਟੇਬਲ।
ਉਹ ਕਿਹੜੇ ਚੰਗੇ ਲੱਗਣੇ ਯਾਰ, ਏਦਾਂ ਠੀਕ ਲੱਗਣੇ ਆ।
ਐਦਾਂ ਲੰਮੇ ਰੋ ਕੇ ਆਹੋ, ਲੰਬੇ ਰੋਕ ਲਾਓ ਇੱਕ ਮਿੰਟ ਘੁਮਾ ਕੇ ਦੇਖੀ ਭਾਵੇਂ ਇਹ ਪੂਰੇ ਹੋਣੇ।
ਆ ਲੰਬੇ ਰੋਕ ਲਾ ਲਓ, ਲਾਉਣਾ ਤਾਂ
ਘੁਮਾ ਭਲਾ ਇੱਦਾਂ।
ਆ ਇਦਾਂ ਲਾ ਲਓ। ਲੈ ਆਓ, ਲੈ ਆਓ, ਲੈ ਆਓ। ਆ ਗਿਆ ਸਮਾਨ, ਆ ਗਿਆ ਸਮਾਨ ਸਾਡਾ। ਲੱਗਣ ਲੱਗਾ ਜੀ ਲੰਗਰ ਦੁੱਧ ਦਾ। ਤੇ ਉਧਰੋਂ ਆਊਗਾ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਤੇ ਮੁੰਡੇ ਸੇਵਾ ਕਰ ਰਹੇ ਅੱਜ ਪੂਰੀ।
ਕਿਸ਼ਮਿਸ਼ ਡਾਕਾ ਆਉਣਾ ਸੋਚੀ, ਕਿਸ਼ਮਿਸ਼ ਡਾਕਾ, ਕਿਸ਼ਮਿਸ਼ ਡਾਕਾ।
ਕਿਹੜਾ
ਇੱਥੇ ਰੱਖ, ਇੱਥੇ।
ਭੱਠੀ ਵੀ ਲੈ ਆਓ, ਜੇ ਗਰਮ ਕਰਨਾ ਪਿਆ ਇੱਥੇ ਕਰ ਲਾਂਗੇ।
ਠੀਕ ਲਿਆਵਾਂਗੇ ਭੱਠੀ ਦੇ ਬਗੈਰ ਥੋੜੀ।
ਹਾਂ
ਹਾਂ, ਪੱਟੀ ਫੜ।
Cargo cargo pant.
ਇਹ ਚੱਲ ਮਾਰ ਸਟੋਪ।
ਤੇ ਕੋਈ ਲੱਗਾ ਨਹੀਂ, ਰੁਕ ਜਾ, ਨਹੀਂ ਲੱਗਣਾ ਇੱਕ।
ਉਹਨੂੰ ਬੰਦ ਕਰ, ਆਫ ਕਰ, ਆਫ ਕਰ, ਆਫ ਕਰ। ਥੱਲੇ ਨੂੰ ਆਉਣਾ।
ਹਾਂ,
ਕਮਲੇ, ਮਾੜਾ ਲੈਟਰ ਮੰਗਾਈ ਯਾਰ।
ਤੇ ਤੂੰ ਨਹੀਂ ਤੇ ਵੀਡੀਓ ਦਾ ਬੰਦ ਲਾਣਾ ਹੱਥ ਗਾਣਾ ਪਤਾ ਕੀ ਡੱਬੀ ਡੱਬੀ
ਆ ਲੈ ਡੱਬੀ
ਆ ਕੁਰਸੀ ਦੇ ਬੀਬੀ ਨੂੰ ਉਧਰ।
ਦੇ ਦੇ ਉਧਰ ਕੁਰਸੀਆਂ ਆਪਣੀ ਆਪੀ।
ਆਹ ਤੇਰਾ
ਬੀਬੀ ਨੂੰ ਵੀ ਇੱਧਰ ਹੀ ਲੈ ਆਉਣਾ ਸਾਬੀ, ਇੱਥੇ ਬਿਠਾ ਦੇਣਾ ਆਪਾਂ ਬੀਬੀ ਨੂੰ ਲਿਆ ਕੇ।
ਮਿਲ ਗਿਆ ਲੈਟਰ ਜਿਹਾ।
ਲਿਆਈਏ ਵੇ ਜਾ ਕੇ, ਬੈਠੀ ਪਈ ਆ ਉਹ।
ਰੁਕ ਜਾ, ਹੁਣੇ ਪਹਿਲਾਂ ਠੰਡ ਲਵਾ ਲਾ ਉਹਦੇ ਕੋਲ ਪਹਿਲਾਂ।
ਓਏ ਸ਼ਦਾਈ ਆ ਉਹ, ਤੈਨੂੰ ਪਤਾ ਹੀ ਆ ਫਿਰ।
ਆਹ ਸਾਰਾ ਫੈਨ ਫੋਲੋਇੰਗ ਆ ਪੂਰੀ ਕਿ ਉਹਦੀ।
ਆਹੋ
ਜਾ ਘਰ ਕੋਈ।
ਆ ਜੋਤੇ ਲੈਟਰ ਲਿਆਈ ਆ ਬੁੱਤ ਤੋੜ ਕੇ।
ਗਿਆ ਗਿਆ ਆ। ਰਖਾ ਜਾ ਜੇ ਯਾਰ, ਦੁੱਧ ਮੈਨੂੰ ਲੱਗਦਾ ਘੱਟ ਨਾ ਜਾਏ ਤਾਇਆ। ਹੈ
ਉਹ ਤੇ ਫੁੱਲ
ਅਰਦਾਸ ਕਿਹਨੇ ਕਰਨੀ ਆ?
ਧਾਮੀ ਸਾਹਿਬ ਨੇ ਉਹ ਬਾਪੂ ਨੂੰ ਸੱਦ ਲੈਣਾ ਘਰੇ, ਬਾਪੂ ਘਰੇ ਹੀ ਆ।
ਉਹਨੇ ਨਹੀਂ
ਆ। ਬਾਪੂ ਨੂੰ ਮਾਰ ਬਾਜ, ਬਾਪੂ ਕਿੱਥੇ ਆ ਤੂੰ?
ਅੰਦਰ ਹੀ ਘਰੇ ਹੀ ਆ।
ਚੱਲ ਆ ਮੈਂ ਬੀਬੀ ਨੂੰ
ਉਹਨੇ ਗੇਟ 'ਚ ਬੈਠੀ, ਮੈਂ ਉਹਨੂੰ ਕਿੱਥੇ ਲਿਆਉਣਾ ਬੀਬੀ ਨੇ ਇੱਧਰ ਨੂੰ।
ਮੈਂ ਲੈ ਆਉਣਾ। ਨਹੀਂ ਆਉਣਾ, ਕਿਉਂ ਨਹੀਂ ਆਉਣਾ?
ਫੁੱਲ ਦੇ ਕੇ ਆਉਣਾ।
ਉਹਦੇ ਮੈਂ ਵਲੌਗ ਚੱਲਣਾ ਸਾਡਾ।
ਜੋਤੇ ਕਿਦਾਂ ਫਿਰ, ਕਿਹਦਾ ਤਾਏ ਦਾ?
ਬੀਬੀ ਨੂੰ ਲੈ ਆਉਣੇ ਫੜ ਕੇ। ਜਾ ਲਾਜੇ ਤੂੰ ਜਾ ਨਾਲ। ਕਰ ਲਾਂਗਾ।
ਬੀੜੀ ਆਇਆ। ਹੈਲੋ, ਮੈਂ ਕਿਹਾ ਆਇਆ ਆਇਆ,
ਲੈ ਬੀਬੀ ਦੀਆਂ ਜਰਾਬਾਂ ਪਿਆਰੀਆਂ ਬੀਬੀ।
ਲਓ
ਮੈਂ ਇੱਥੇ ਹੀ ਆ, ਇੱਥੇ ਹੀ ਆ ਗਿਆ ਮੈਂ ਬੀਬੀ ਨੂੰ ਲੈਣ ਆਇਆ।
ਚੱਲ ਬਈ, ਇਹ ਆ
ਬੀਬੀ ਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਉਣੇ ਆ ਬੀਬੀ, ਨਗਰ ਕੀਰਤਨ ਦੇ ਦਰਸ਼ਨ ਕਰਾਉਣੇ ਤਾਂ ਬਿਠਾ ਕੇ ਤੈਨੂੰ।
ਆਪਣੇ ਘਰੇ ਬਾਹਰ ਠੀਕ ਆ। ਉਹ ਬਾਪੂ ਜਾ, ਕਹਿੰਦੇ ਮੋੜ ਕੱਟ ਕੇ ਨਗਰ ਕੀਰਤਨ ਅਰਦਾਸ ਤੇ ਕਰ ਯਾਰ।
ਆ ਲੈ ਪਾਤੀ।
ਨਾਲ ਮੋੜ ਕੱਟ ਕੇ ਅਰਦਾਸ ਤੁਸੀਂ ਉੱਥੇ ਆਓ ਤਾਂ ਸਹੀ।
ਆ ਗਏ ਆਪਾਂ, ਚਲੋ ਆ ਗਏ ਬੀਬੀ ਪਾ।
ਆ ਬੀਬੀ ਨੂੰ ਲੈ
ਉਹ ਪੈਸਿਆਂ ਦੀ ਗੱਲ।
ਚੱਲ ਆ ਜਾ, ਆ ਕਰ ਸਹੀ।
ਚੱਲ ਬੀਬੀ, ਬੀਬੀ ਵੀ ਮਿੰਟ ਮਾਰ ਆਈ ਕੁੰਡੀ।
ਉੱਠ ਬੀਬੀ ਹੁਣ ਮਿੰਟੋ ਮਿੰਟ। ਹੁੰਡੀ ਤੇਰੀ ਆਈ, ਉੱਠ ਤੇ ਸਹੀ। ਆ ਜਾ, ਹੌਲੀ ਹੌਲੀ ਲੈ ਕੇ ਆਓ।
ਚੱਲ
ਤੇ ਤੂੰ ਲਿਆ, ਸੰਭਾਲ ਹੋ ਜਾ।
ਕੁਰਸੀਆਂ ਬਹੁਤ
ਆ ਜਾ, ਆ ਜਾ।
ਚਲੋ ਵੀ ਬੀਬੀ ਨੂੰ ਲੈ ਕੇ ਆ, ਦੇਖੋ ਜੀ ਬੀਬੀ ਨੂੰ ਦਰਸ਼ਨ ਕਰਾਉਣੇ ਅੱਜ।
ਬੀਬੀ ਤੁਹਾਡੀ ਕੋ ਬੀਬੀ ਰਾਤ ਹੋ ਗਈ ਢਿੱਲੀ, ਬੀਬੀ ਦਾ ਵੱਧ ਗਿਆ। ਬੀਬੀ ਇਹ ਮੇਰੇ ਕਹਿਣ ਤੇ ਚੱਲਦੀ ਨਹੀਂ, ਖਾ ਪੀ ਲੈਂਦੀ ਜ਼ਿਆਦਾ।
ਅੱਛਾ,
ਜ਼ਿਆਦਾ।
ਤੇ ਹੁਣ ਆਪਾਂ ਉੱਥੇ ਬਿਠਾ ਕੇ ਨਗਰ ਕੀਰਤਨ ਬੀਬੀ ਨੂੰ ਦਿਖਾਵਾਂਗੇ।
ਉਹ ਉੱਥੇ ਲੰਗਰ ਲੱਗਾ ਆ ਤੇ।
ਆਂਦਾ ਨਾ ਨਜ਼ਾਰਾ। ਠੰਡ ਲੱਗਦੀ ਤੇ ਹੋਰ ਕੁਛ ਪਾਲਾ, ਕੋਟੀ ਲਿਆ ਦੇਵਾਂ ਤੈਨੂੰ। ਬੀਬੀ ਨੂੰ ਮੈਂ ਕਿਹਾ ਦਿਖਾ ਦਿੰਨੇ ਨਗਰ ਕੀਰਤਨ। ਹਾਂ,
ਮਹਾਰਾਜ ਤੰਦਰੁਸਤੀਆਂ ਰੱਖੇ।
ਤਾਂ ਦੇ ਮੇਰੀਆਂ ਰੱਖੇ।
ਆਪਣੀ ਗੱਲ ਕਰਿਆ ਕਰ ਤੂੰ, ਕਹਿ ਮਹਾਰਾਜ ਮੈਨੂੰ ਥੋੜਾ ਜਿਹਾ ਕਰਦੇ ਬਲ ਬਖਸ਼ ਥੋੜਾ ਜਿਹਾ।
ਆਹੋ ਆਪਾਂ ਹੀ ਲਾਇਆ ਟੀਵੀ ਹੁਣ।
ਆਪ ਜੀ ਦੀ ਬਖਸ਼ਿਸ਼ ਸਦਕਾ ਸਰਜ਼ਮੀਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ
ਓਏ
ਲਿਆ ਇੱਥੇ ਲਿਆ ਦੇਣਾ ਮੈਂ।
ਗੁਰਦੁਆਰਾ ਸਰੋਵਰ ਪ੍ਰਕਾਸ਼ ਹੋਏ ਕੋਠਾ ਸਾਹਿਬ ਤੋਂ ਨਗਰ ਕੀਰਤਨ ਦੇ ਸਵਾਗਤ ਵਾਸਤੇ ਦੁੱਧ ਦਾ ਲੰਗਰ ਤੇ ਹੋਰ ਲੰਗਰਾਂ ਦੇ ਵਿੱਚ ਰਸਤਾਂ ਲੈ ਕੇ ਸਤਿਗੁਰੂ ਜੀ ਸੰਗਤਾਂ ਨੇ ਆਪ ਜੀ ਚਰਨਾਂ 'ਚ ਬੇਨਤੀ ਆ, ਆਪ ਜੀ ਨੇ ਮਿਹਰ ਕਰਨੀ, ਵਿੱਚ ਖੜਕਾ ਖਲੋਆ ਬਾਲ ਨਾ ਵਿੰਗਾ ਹੋਆ। ਸਤਿਗੁਰੂ ਜੀ, ਆਪ ਜੀ ਨੇ ਬਖਸ਼ਿਸ਼ ਕਰਨੀ, ਅਸ਼ੀਰਵਾਦ ਬਖਸ਼ਿਸ਼ ਕਰਨਾ, ਰਹਿਮਤ ਕਰਨੀ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਕਰਨ ਦਾ ਬਲ ਉੱਦਮ ਬਖਸ਼ਿਸ਼ ਕਰਨਾ, ਕਿਰਪਾ ਕਰਨੀ, ਨਾਮ ਦੀ ਦਾਤ ਅਸੀਸ ਬਖਸ਼ਿਸ਼ ਕਰਨੀ, ਸਰਬੱਤ ਦਾ ਭਲਾ ਕਰਨਾ, ਸੁਖ ਸੰਸਾਰ ਤੋਂ ਸੁਖ ਵਰਤਾਉਣੀ। ਸੇਈ ਪਿਆਰੇ ਮੇਲੋ ਜਿਨ੍ਹਾਂ ਮੇਲਿਆਂ ਤੇਰਾ ਨਾਮ ਚਿੱਤ ਆਵੈ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਆ ਤੂੰ ਬਾਂਹ ਤੇ
ਕੋਈ ਨਹੀਂ, ਆਪਣੀਆਂ ਬਣਾ ਲਾ।
ਆਹ ਦੇਖੋ ਜੀ, ਦੁੱਧ ਦਾ ਲੰਗਰ ਲੱਗ ਚੁੱਕਿਆ ਇੱਧਰ। ਉਹ ਬੀਬੀ ਜੀ। ਆ ਗਿਆ ਨਗਰ ਕੀਰਤਨ ਆਪਣੇ ਟੋਲੇ। ਆ ਪਿੱਛੇ ਪੰਜ ਪਿਆਰੇ। ਬਸ ਬਸ, ਦੁੱਧ ਰੈਡੀ ਹੈ ਜੀ, ਬਸ। ਇਹ ਆ ਦੇਖੋ। ਅੱਗੇ ਰੋਹ ਦਾ ਲੰਗਰ ਲੱਗਾ, ਇੱਥੇ ਖਲੋਤੇ ਆ। ਆਹ ਦੇਖ ਦੋ ਭੂਤ। ਆਹ ਸਾਡਾ ਨਿੱਕਾ ਵੀਰ। ਉਹ ਕੁਛ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੈਕਾਰਾ ਹੋ ਜਾਵੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਭ
ਬਾਬਾ ਜੀ, ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਆਹ ਬਾਬੇ ਚੱਲਣ ਦੇ ਆ। ਗਾਇਸ।
ਸੇਵਾ ਕਰਨ ਨੂੰ ਮੁੰਡੇ ਪੂਰੇ ਤਤਪਰ ਆ। ਤਾਂ ਨਗਰ ਕੀਰਤਨ ਆ ਗਿਆ ਹੈ ਕੋਲ।
ਚੰਗੀ ਭਲੀ ਰੋਹ ਲੱਗੀ ਐ।
ਇਹ ਆਪਣੀ ਸੰਗਤ ਖੜੀ ਹੈ ਸਾਰੀ। ਆਓ ਸਾਡੀ ਬੀਬੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਹ ਕਿੱਦਾਂ, ਠੀਕ ਆ? ਤੂੰ ਨਾ ਕਿਤੇ ਰਿੜ੍ਹ ਜੀਂ। ਸੰਗਤ ਖੜੀ ਆ ਆਪਣੀ, ਸਾਰੀ ਸੰਗਤ ਆਪਣੀ ਆ। ਆਹ ਬੀਬੀ ਸਾਡੀ ਬੈਠੀ ਆ। ਕੀਰਤਨ ਆ ਗਿਆ ਨੇੜੇ। ਇਹ ਆਪਣੀ ਸੰਗਤ ਖੜੀ ਆ ਸਾਰੀ। ਆਓ ਸਾਡੀ ਬੀਬੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉਹ ਕਿੱਦਾਂ, ਠੀਕ ਆ? ਤੂੰ ਨਾ ਕਿਤੇ ਰਿੜ ਜੀਂ। ਸੰਗਤ ਖੜੀ ਆ ਆਪਣੀ, ਸਾਰੀ ਸੰਗਤ ਆਪਣੀ ਆ। ਆਹ ਬੀਬੀ ਸਾਡੀ ਬੈਠੀ ਆ। ਇੱਧਰ ਹੋ ਜਾਓ। ਚਲੋ। ਆਏ ਹਾਏ ਹਾਏ ਹਾਏ, ਨਹੀਂ ਨਹੀਂ, ਲਵ you ਮੇਰਾ ਪੁੱਤ ਯਾਰ। ਲੈ ਲੈ, ਲੈ ਲੈ ਪੁੱਤ, ਲੈ ਲੈ। ਫੜ, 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 ਆਹ ਵੀ ਫੜ ਲਓ। ਲਓ ਜੀ, ਆਪਣੇ ਪਿੰਡ ਦਾ ਨਗਰ ਕੀਰਤਨ ਆ ਜੀ। ਦੁੱਧ ਵਰਤਾਤਾ ਸਾਰੀ ਸੰਗਤ ਨੂੰ ਤੇ ਨਗਰ ਕੀਰਤਨ ਦੇ ਨਾਲ ਨਾਲ ਹੁਣ ਜਾਣਾ ਆਪਾਂ। ਪਹਿਲਾਂ ਮਾੜਾ ਜਿਹਾ ਉੱਥੇ ਆਪ ਵੀ ਛਕ ਲਈਏ ਤਾਂ ਫੇਰ ਚੱਲਦੇ ਆਂ। ਬੰਦਿਆਂ ਨੇ ਧੂੜ ਪੱਟਤੀ ਸੇਵਾ ਵਾਲੀ, ਬਾਕੀ ਕਰਾਉਣ ਵਾਲਾ ਮਹਾਰਾਜ ਨਹੀਂ, ਪਰਮਪਾਲ ਸਾਡਾ ਰੌਣਕੀ ਬੰਦਾ ਆ ਇਹ।
ਪੰਪੇ ਨੇ ਹੱਥ ਕਰਾਈ ਆ। ਇਹਨੇ ਸੇਵਾ ਕੀਤੀ ਸਾਰਿਆਂ ਦੀ।
ਇਹਦੇ ਨਾਲ ਤਾਂ ਸਾਡੀਆਂ ਰੌਣਕਾਂ ਆ, ਸਾਡੇ ਭਰਾ ਆ, ਸਾਡੇ ਕਲਾਸਮੇਟ ਆ, ਜਿਨ੍ਹਾਂ ਨਾਲ ਆਪਾਂ ਪੜ੍ਹੇ ਆ, ਨਜ਼ਾਰੇ ਲਏ ਆ। ਇਹ ਸਾਡਾ ਲਾਜਾ ਸਾਡੇ ਤੋਂ ਵੱਡਾ ਓਦਾਂ, ਪਰ ਹੁਣ ਸਾਡਾ ਭਰਾ ਹੀ ਆ ਹਲੇ ਕਿਉਂ ਭਾ?
ਇਸ ਵੇਲੇ ਸਾਡਾ ਭਰਾ ਆ, ਬਾਅਦ ਚ ਸਾਡਾ ਕੋਈ ਭਰਾ ਨਹੀਂ।
ਕੋਈ ਭਰਾ ਨਹੀਂ, ਸਵੇਰੇ 9 ਵਜੇ ਤੱਕ ਭਰਾ ਹੁੰਦਾ ਸਾਡਾ।
ਉਹ ਤੋਂ ਬਾਅਦ ਨਹੀਂ।
ਤੇ ਹੁਣ ਆਪਾਂ ਨਗਰ ਕੀਰਤਨ ਤੇ ਚੱਲਦੇ ਆਂ, ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਸੋ ਸਾਰਾ ਤੁਹਾਨੂੰ ਵਿੱਚ ਦਿਖਾਤਾ ਆ। ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਓ ਤੇ ਬੀਬੀ ਨੂੰ ਅਸੀਂ ਘਰ ਛੱਡ ਦਈਏ। ਤੇ ਬੀਬੀ ਉੱਥੇ ਬੈਠੇ ਆ, ਦਿਖਾਉਂਦੇ ਤੁਹਾਨੂੰ। ਦੁੱਧ ਦੁੱਧ ਜੇ ਬੀਬੀ ਤੂੰ, ਓਏ ਰਾਤ ਬੀਪੀ ਵਧਿਆ, ਪੀਤਾ ਤਾਂ ਨਹੀਂ ਦੁੱਧ? ਹਾਂ ਠੀਕ ਹੈ, ਪੀ ਲਿਆ, ਹਟਦੀ ਹੈ ਨਹੀਂ। ਸਮਾਪਤੀ ਹੋ ਗਈ ਆ ਲੰਗਰ ਦੀ ਤੇ ਸੰਗਤ ਗਈ ਆ ਚੱਲ। ਆ ਆਪਣੇ ਸਾਡੇ ਖਾਸ ਬੰਦੇ ਜਿਹੜੇ ਇੱਥੇ ਖੜੇ ਆ।
ਸਰ ਗਿਆ।
ਠੀਕ ਆ ਜੀ।
ਮੈਨੂੰ ਲੱਗਦਾ, ਮੈਂ ਕਿਹਾ ਥੋੜਾ ਥੋੜਾ।
ਓਕੇ ਆ, ਕਾਇਮ ਆ, ਚੜ੍ਹਦੀ ਕਲਾ ਆ। ਹੁਣ ਤੂੰ ਲੰਮੇ ਪੈ ਜਾਣਾ ਘਰੇ ਜਾ ਕੇ, ਠੀਕ ਆ? ਹਾਂ। ਲਓ ਜੀ, ਜਸਵੰਤ ਵੀ ਆ ਗਿਆ ਆ। ਜਸਵੰਤ ਥੋੜਾ ਜਿਹਾ ਲੇਟ ਆਇਆ, ਨਹੀਂ ਤੈਨੂੰ ਨਗਰ ਕੀਰਤਨ ਦਿਖਾ ਦੇਣਾ ਸੀਗਾ। ਤੇ ਹੁਣ ਲੱਗ ਪਿਆ ਡੈਡੀ ਨੂੰ ਲੈ ਕੇ ਉੱਪਰ ਡਾਉਣ ਆ ਜਿਹੜਾ ਆਪਣੇ ਸ਼ਸਤਰ ਵਸਤਰ ਲੈ ਆਇਆ ਆ। ਆਉਂਦੇ ਹੀ ਆਉਂਦੇ ਹੀ ਕਿਸੇ ਨੂੰ ਬੁਲਾਇਆ ਨਹੀਂ, ਬੁਲਾ ਤੇ ਤਾਂ ਸਾਰਿਆਂ ਨੂੰ ਲਿਆ, ਆਉਂਦੇ ਹੀ ਲੈ ਕੇ ਤੇ ਕਹਿੰਦਾ, ਹੈਂ, ਕੀ ਗੱਲ ਆ?
ਅੱਗ ਬਾਲੀ ਸੀ।
ਅੱਗ ਬਾਲ ਲੈਨੇ ਆ, ਅੱਗ ਬਾਲਣੀ ਆ?
ਇਹਦੀ ਹਵਾ ਘਟ ਗਈ ਆ ਹੁਣ।
ਹੁਣ ਇਹ ਆਹੋ, ਹਵਾ ਘਟ ਗਈ ਇਹਦੀ।
ਹੋਰ ਲਿਆ ਹੁਣ।
ਤਾਇਆ, ਕੀ ਕਰੀ ਜਾਨਾ ਤੂੰ?
ਅੱਛਾ।
ਉਹ ਚੜ੍ਹ ਗਿਆ, ਉਹ ਚੜ੍ਹ ਗਿਆ।
ਲਓ ਜੀ, ਗੁਰਦੁਆਰਾ ਸਾਹਿਬ ਤੇ ਫਿਰ ਮੈਂ ਜਾ ਆਏ ਸੀਗੇ ਆਪਾਂ, ਤੇ ਅਰਦਾਸ ਹੋਣ ਦੀ ਆ, ਹੁਣ ਉੱਧਰੋਂ ਤੁਰੂਗਾ। ਉਹ ਪਿੰਡ ਵਾਲੇ ਗੁਰਦੁਆਰਾ ਸਾਹਿਬ ਗਏ ਸੀ, ਉਹ ਸਪੀਕਰ ਲੱਭਦੇ ਪਏ ਨਾ, ਉਹ ਪਿੰਡ ਵਾਲੇ ਬਾਹਰ ਵਾਲੇ ਗੁਰਦੁਆਰਾ ਸਾਹਿਬ ਤੋਂ ਤੁਰਿਆ ਸੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ ਨਿਸ਼ਾਨ ਸਾਹਿਬ, ਇਹ ਸਾਡੇ ਸੰਤਾਂ ਦਾ ਗੁਰਦੁਆਰਾ ਸਾਹਿਬ ਆ। ਤੇ ਇੱਥੇ ਹਰ ਸਾਲ ਬਰਸੀ ਹੁੰਦੀ ਆ, ਆਉਣ ਵਾਲੀ ਆ ਅਗਲੇ ਮਹੀਨੇ ਬਰਸੀ, ਤੇ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਇੱਥੇ 10, 15 ਦਿਨ, 20 ਦਿਨ ਪਹਿਲਾਂ। ਤੇ ਇਹਦੇ ਤੋਂ ਬਾਅਦ ਫਿਰ ਇੱਥੋਂ ਤੁਰਿਆ ਸੀਗਾ ਬਾਹਰੋਂ ਬਾਹਰ ਪਿੰਡ ਦੇ, ਇਹ ਦਰਿਆ ਕੰਢੇ ਆ ਗੁਰਦੁਆਰਾ ਸਾਹਿਬ, ਆਹ ਪਿੰਡ ਦੇ ਵਿੱਚ ਆ ਗੁਰਦੁਆਰਾ ਸਾਹਿਬ, ਤੇ ਇੱਥੇ ਲੈ ਕੇ ਗਏ ਆ। ਪਹਿਲੀਆਂ ਪ੍ਰਭਾਤ ਫੇਰੀਆਂ ਤੇ ਉੱਧਰੋਂ ਤੁਰਦਾ ਆ ਤੇ ਇੱਧਰ ਲੈ ਕੇ ਜਾਂਦੇ ਆ, ਤੇ ਹੁਣ ਇੱਧਰੋਂ ਤੁਰਿਆ ਤੇ ਉੱਧਰ ਲੈ ਕੇ ਗਏ। ਆਹ ਦੇ, ਆਹ ਦੇ, ਸਤਿ ਸ੍ਰੀ ਅਕਾਲ ਬੁਲਾ ਦੇ। ਉਹ ਚਲੀ ਗਏ ਤੇ ਚੱਲ ਇੱਧਰ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੋ। ਕਿ ਜਸਮਨ ਇੱਧਰ, ਕਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇਰਾ ਪਤੰਗ ਤੇ ਸਿੱਧਾ ਹੀ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿ ਜਸਮਨ ਆ ਗਿਆ ਆ।
ਜਸਮਨ ਆ ਗਿਆ ਵਾ।
ਤੇ ਹੁਣ ਲਾਉਨੇ ਰੌਣਕਾਂ।
ਹੁਣ ਲਾਉਨੇ ਰੌਣਕਾਂ।
ਠੀਕ ਆ ਜੀ, ਤੇ ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਉਹ ਗੁਰਦੁਆਰਾ ਸਾਹਿਬ ਗਏ ਆ। ਆਹ ਦੇ ਉੱਧਰ, ਆਹ ਦੇ ਚਾਚਾ ਉੱਧਰ, ਉਹ ਡਿੱਗ ਗਿਆ ਨਾ ਫਿਰ, ਇੱਧਰ ਆਓ। ਹੋ। ਆਹ ਦੇ, ਕਿਆ ਹੁੰਨੇ ਆ?
ਆਉਨੇ ਆ।
ਕਿਆ ਬਾਅਦ ਚ ਚੱਲਦੇ ਆ?
ਬਾਅਦ ਚ ਚੱਲਦੇ ਆ ਉੱਥੇ ਮੋਟਰ।
ਮੋਟਰ ਤੇ ਕਹਿੰਦਾ।
ਉਹ ਅੱਜ ਸਿੱਧਾ ਹੀ ਜਾਣ ਡਿਆ ਤਾਂਹ ਨੂੰ ਅੱਜ।
ਹਾਂ, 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 ਹਾਂ। ਹਾਂ, ਹੌਲੀ, ਪਤਾ ਏਦਾਂ ਚੱਕਰ ਆਉਣ ਲੱਗ ਪੈਂਦੇ ਆ।
ਪਾਪਾ, ਸਿੱਧਾ ਹੀ ਜਾਣ ਡਿਆ ਤਾਂਹ ਨੂੰ ਉਹਦੇ।
ਇਹਨੂੰ ਹੋਰ ਕੋਈ ਕੰਮ ਨਹੀਂ ਆਉਂਦੇ, ਡੈਡੀ ਨੂੰ ਫੜ ਲੈਂਦਾ ਆ। ਆ ਡੈਡੀ ਦਾ ਖਹਿੜਾ ਨਹੀਂ ਇਹਨੇ ਛੱਡਣਾ ਹੁਣ। ਇਹਨੂੰ ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਬੀਬੀ ਨੂੰ ਬੁਲਾ ਕੇ ਆਏ ਜਸਮਨ? ਬੀਬੀ ਨੂੰ ਬੁਲਾ ਕੇ ਆਏ?
ਹਾਂਜੀ।
ਕਿੱਦਾਂ ਬੁਲਾਇਆ ਬੀਬੀ ਨੂੰ?
ਬੀਬੀ ਜੀ, ਸਤਿ ਸ੍ਰੀ ਅਕਾਲ। ਮੇਰੀ ਠੰਡ ਪੈ ਗਈ।
ਠੰਡ ਪੈ ਗਈ।
ਠੰਡ ਪੈ ਗਈ। ਫਿਰ ਹੋਰ ਕੀ ਕਿਹਾ?
ਫਿਰ ਬਸ।
ਤੇ ਫਿਰ ਡੈਡੀ ਨੂੰ ਕਿੱਦਾਂ ਮਿਲੇ? ਡੈਡੀ ਨੂੰ ਦੱਸੋ ਮਿਲ ਕੇ।
ਏਦਾਂ।
ਇਹ ਕਿੱਦਾਂ ਜੱਫੀ ਪਾ, ਕਿੱਦਾਂ ਪਾਈ ਜੱਫੀ? ਆਏ।
ਡੈਡੀ ਨੂੰ ਵੀ ਪੁੱਛਿਆ, ਮੇਰੀ ਠੰਡ ਪੈ ਗਈ।
ਅੱਛਾ, ਤੇ ਮੈਨੂੰ ਇਹ ਦੱਸੋ, ਡੈਡੀ ਨਾਲ ਜ਼ਿਆਦਾ ਪਿਆਰ ਕਰਦੇ ਆ ਜਾਂ ਬੀਬੀ ਨਾਲ?
ਸਾਰਿਆਂ ਦੇ ਨਾਲ।
ਹਾਂ, ਆਹ ਵਧੀਆ ਗੱਲ ਆ। ਤੇ ਕਿਆ ਕਿੱਡਾ ਸਿਆਣਾ ਆ।
ਵਧੀਆ ਗੱਲ।
ਵਧੀਆ ਗੱਲ। ਚੱਲ ਹੁਣ ਥੱਲੇ, ਥੱਲੇ ਚੜ੍ਹਾਓ ਪੁੱਤ, ਥੱਲੇ। ਲਓ ਜੀ, ਵਲੌਗ ਦੀ ਸਮਾਪਤੀ ਆ। ਸੋ ਨਵੇਂ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ। ਤੇ ਅੱਜ ਮੌਸਮ ਅੱਜ ਵੀ ਠੰਡਾ ਹੀ ਆ, ਕੱਲ੍ਹ ਵੀ ਠੰਡਾ ਰਿਹਾ। ਕੱਲ੍ਹ ਬੀਬੀ ਨੇ ਨਾ ਸਿਰ ਨਹਾ ਲਿਆ ਆਪਣੇ ਦੁਪਹਿਰੇ, ਤੇ ਦਿਨ ਠੰਡਾ ਸੀਗਾ, ਠੰਡ ਸੀਗੀ ਜ਼ਿਆਦਾ, ਤੇ ਨਾਲ ਕੋਈ ਖਾਣ ਪੀਣ ਵੀ ਉਦਾਂ ਦਾ ਹੋ ਗਿਆ, ਕੋਈ ਗਰਮ ਚੀਜ਼ ਕੋਈ ਇਦਾਂ ਦੀ ਖਾ ਲਈ, ਉਹਦੇ ਕਰਕੇ ਨਾ ਬੀਬੀ ਦਾ BP ਰਾਤ ਜ਼ਿਆਦਾ ਵਧਿਆ।
ਥੱਲੇ ਨਹੀਂ ਚੜ੍ਹਾਉਣਾ।
ਹਾਂ, ਨਹੀਂ ਚੜ੍ਹਾਉਣੇ। ਤੇ ਰਾਤ ਫਿਰ ਨਾ ਬੀਬੀ ਨੇ ਇਦਾਂ ਹੀ ਦਵਾਈ ਦਵਾਈ ਦਿੱਤੀ, BP check ਕੀਤਾ, ਤੇ ਸਵੇਰੇ ਜਾ ਕੇ ਕੰਮ ਸੈੱਟ ਹੋਇਆ। ਹੁਣ ਬੀਬੀ ਰੈਸਟ ਕਰ ਰਹੀ, ਉਦਾਂ ਤੇ ਕਾਇਮ ਆ। ਹਾਂਜੀ ਪੁੱਤ।
ਥੱਲੇ ਨਹੀਂ ਚੜ੍ਹਾਉਣਾ।
ਚੱਲ ਠੀਕ ਆ। ਤੇ ਉਦਾਂ ਨਗਰ ਕੀਰਤਨ ਦੇ ਬਾਹਰ ਬੈਠੀ ਸੀਗੀ, ਪਰ ਹੁਣ ਆਪਾਂ ਫੇਰ ਅੰਦਰ ਵਾੜਤਾ ਵੀ ਠੰਡ ਬੜੀ ਆ। ਸੋ ਕੱਲ੍ਹ ਨੂੰ ਫੇਰ ਆਪਾਂ ਰੌਣਕਾਂ ਲਾਵਾਂਗੇ, ਬੀਬੀ ਕਾਇਮ ਵੀ ਹੋ ਜਾਵੇ ਨਾਲੇ। ਤੇ ਇਸ ਉਮਰ ਦੇ ਵਿੱਚ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ, ਬੀਬੀ ਕਿਸੇ ਵੇਲੇ ਕਰ ਜਾਂਦੇ ਆ, ਤੇ ਤਾਂ ਕਰਕੇ। ਬਾਕੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਸੋ ਮਹਾਰਾਜ ਦੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਨਵੇਂ ਵਲੌਗ 'ਚ ਮਿਲਾਂਗੇ। ਲਾਈਕ, ਕਮੈਂਟ, ਸ਼ੇਅਰ ਕਰ ਦਿਓ ਖਿੱਚ ਕੇ ਤੇ ਐਦਾਂ ਹੀ ਵਲੌਗ ਆਉਂਦੇ ਰਹਿਣਗੇ। ਸੋ ਪਿਆਰ ਤੁਸੀਂ ਇਦਾਂ ਦਿਆ ਕਰੋ ਆਪਣੇ ਭੈਣ ਭਰਾ ਜਿੰਨੇ ਵੀ ਹੈਗੇ ਆ। ਸਨੈਪਚੈਟ ਤੇ ਜ਼ਰੂਰ ਗੇੜਾ ਮਾਰ ਲਿਆ ਕਰੋ। ਸਨੈਪਚੈਟ ਤੇ ਆਪਾਂ ਸਾਰੀ ਅਪਡੇਟ ਤੁਹਾਨੂੰ ਨਿੱਕੀ ਮੋਟੀ ਦੇਈਦੀ, ਕਿਉਂਕਿ ਸਨੈਪ ਤੇ ਸਟੋਰੀ ਪੈ ਜਾਂਦੀ ਛੋਟੀ, ਇਹਦੇ ਤੇ ਤਾਂ ਫਿਰ ਮਤਲਬ ਰੀਲ ਬਣੂਗੀ ਜਾਂ ਵਲੌਗ ਪਊਗਾ ਪੂਰਾ, ਹਨਾ। ਤੇ ਸਨੈਪਚੈਟ ਤੇ ਹਰ ਇੱਕ ਅਪਡੇਟ ਦੇਈਦੀ ਆ ਵੀ ਵਲੌਗ ਆਉਣਾ ਹੈ ਜਾਂ ਨਹੀਂ ਆਉਣਾ, ਜਾਂ ਹਰ ਇੱਕ ਤਰ੍ਹਾਂ ਦਾ ਕੀ ਦਿਹਾੜੀ 'ਚ ਚੱਲਦਾ, ਨਿੱਕੀ ਨਿੱਕੀ ਸਟੋਰੀਆਂ ਪਾਈ ਜਾਈਦੀਆਂ। ਸੋ ਉਹਦੇ ਤੇ ਜਾ ਕੇ ਜਿੰਨੇ ਵੀ ਆਪਣੇ ਇੰਸਟਾ ਤੇ ਫੋਲੋਅਰ ਆ ਜਾਂ YouTube ਤੇ ਆ ਨਾ, ਸੋ ਉੱਥੇ ਵੀ ਸਾਰੇ ਚੈਨਲਾਂ ਦਾ ਮੇਰਾ ਨਾਂ ਹੈਗਾ DHAMI VLOGS ਤੇ ਸਨੈਪਚੈਟ ਆਈਡੀ ਦਾ ਹੈਗਾ ਆ ਧਾਮੀ 751, DHAMI VLOGS 751। ਸੋ ਉਹਦੇ ਤੇ ਜਾ ਕੇ ਵੀ ਮੈਡਮ ਦੀ ਤੇ ਦਾਦੀ ਮੇਰੀ ਦੀ ਫੋਟੋ ਲੱਗੀ ਆ, ਮੈਡਮ ਗੁਰਦੀਪ ਗਰੇਵਾਲ ਦੀ, ਤਾਂ ਬੀਬੀ ਦੇ ਓਰੀਜਨਲ ਅਕਾਊਂਟ ਆ ਅਫੀਸ਼ੀਅਲ, ਉੱਤੇ ਜਾ ਕੇ ਫੋਲੋ ਕਰ ਲਓ। ਸੋ ਇੰਸਟਾ ਤੇ ਤਾਂ ਤੁਹਾਨੂੰ ਪਤਾ ਹੀ, ਇੰਸਟਾ ਤੇ ਤੇ ਬਹੁਤ ਪਿਆਰ ਦਿੱਤਾ ਤੁਸੀਂ, ਸਨੈਪਚੈਟ ਤੇ ਵੀ ਇਦਾਂ ਨਾ ਫੋਲੋ ਕਰ ਲਓ ਜਾ ਕੇ ਤੇ ਐਡ ਕਰੋ ਸਾਰੇ ਜਾਣੇ। ਉਹਦੇ ਤੇ ਨਿੱਕੀ ਮੋਟੀ ਅਪਡੇਟ ਸਾਰੀ ਦਵਾਂ ਕਰਾਂਗੇ ਤੁਹਾਨੂੰ ਤੇ ਨਵੇਂ ਵਲੌਗ 'ਚ ਮਿਲਾਂਗੇ। ਸੋ ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।